ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ ਝੋਨੇ ਉੱਪਰ ਤੱਤਾਂ ਵਾਲੀ ਜਿਹੜੀ ਆਪਾਂ ਸਪਰੇਅ ਦੱਸਦੇ ਹਾਂ, ਮੈਜਿਕ ਸਪਰੇਅ ਕਿੰਨੇ ਦਿਨਾਂ ਤੱਕ ਕਰ ਸਕਦੇ ਆਪਾਂ। ਤੇ ਕਿਸਾਨ ਵੀਰੋ, ਇਹ ਮੈਜਿਕ ਸਪਰੇਅ ਆਪਾਂ 40 45 ਦਿਨਾਂ ਤੱਕ, 50 ਦਿਨਾਂ ਤੱਕ ਵੀ ਆਪਾਂ ਜਿਹੜੀ ਇਹ ਸਪਰੇਅ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਅੱਧਾ ਕਿਲੋ ਕਲੀ 1 ਕਿੱਲੇ ਦੇ ਹਿਸਾਬ ਨਾਲ ਡਲੇ ਵਾਲੀ, ਤੇ ਨਾਲ ਆਪਾਂ 2 ਕਿਲੋ ਯੂਰੀਆ 1 ਕਿੱਲੇ ਦੇ ਹਿਸਾਬ ਦੇ ਨਾਲ, ਤੇ ਜ਼ਿੰਕ 21% ਵਾਲੀ 1 ਕਿਲੋ, ਜੇ ਆਪਾਂ 33 ਵਾਲੀ ਲੈਣੀ ਆ ਤਾਂ 600 ਗ੍ਰਾਮ ਆ ਜਿਹੜੀ ਜ਼ਿੰਕ ਲੈਣੀ ਆ, ਤੇ ਨਾਲ ਆਪਾਂ ਅੱਧਾ ਕਿਲੋ ਜਿਹੜਾ ਲੋਹਾ ਵਰਤ ਸਕਦੇ ਹਾਂ ਜੀ, 500 ਤੋਂ 600 ਗ੍ਰਾਮ। ਤੇ ਨਾਲ ਜੇ ਲੋਹਾ ਨਹੀਂ ਵਰਤਣਾ, ਤੁਹਾਡੀ ਜ਼ਮੀਨ ਰੇਤਲੀ ਨਹੀਂ, ਲੋਹੇ ਦੀ ਘਾਟ ਨਹੀਂ, ਤਾਂ ਤੁਸੀਂ ਮੈਗਨੀਸ਼ੀਅਮ ਆ ਜਿਹੜਾ 1 ਕਿਲੋ ਵਰਤ ਸਕਦੇ ਹੋ, ਤਾਂ ਸ਼ਾਨਦਾਰ ਰਿਜ਼ਲਟ ਆ ਤੇ ਫੁਟਾਰਾ ਸ਼ਾਨਦਾਰ ਆਊਗਾ, ਰੰਗ ਝੋਨੇ ਦਾ ਵਧੀਆ ਬਣੂਗਾ। ਕਿਸਾਨ ਵੀਰੋ, ਜਿੱਥੇ ਆਪਾਂ ਇਹ ਸਪਰੇਅ ਕਰਾਂਗੇ, ਯੂਰੀਆ ਦੀ ਡੋਜ਼ ਆਪਾਂ ਘੱਟ ਪਾਵਾਂਗੇ, ਕਿਉਂਕਿ ਇਹਦੇ ਨਾਲ ਬਹੁਤ ਵਧੀਆ ਬੈਨੀਫਿਟ ਮਿਲਦੇ ਆ, ਤੇ ਯੂਰੀਆ ਆਪਾਂ ਘੱਟ ਪਾਵਾਂਗੇ ਤਾਂ ਆਪਣੇ ਖੇਤ ਦੇ ਵਿੱਚ ਬਿਮਾਰੀਆਂ ਜਿਹੜੀਆਂ ਘੱਟ ਆਉਣਗੀਆਂ। ਤੇ ਕਿਸਾਨ ਵੀਰੋ, ਜੇ ਸਪਰੇਅ ਦੀ ਗੱਲ ਕਰੀਏ ਤਾਂ ਆਪਾਂ 20 ਤੋਂ ਲੈ ਕੇ 45 ਦਿਨਾਂ ਦੇ ਵਿੱਚ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ। ਦੋ ਸਪਰੇਆਂ ਕਰਨੀਆਂ, ਹਫਤੇ ਹਫਤੇ ਦੇ ਗੈਪ ਤੇ ਕਰ ਲਓ, ਤਿੰਨ ਕਰਨੀਆਂ ਤਾਂ ਵੀ ਹਫਤੇ ਹਫਤੇ ਦੇ ਗੈਪ ਤੇ ਕਰ ਲਓ, ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਤੇ ਤੁਹਾਡਾ ਝੋਨਾ ਜਿਹੜਾ ਪੀਲਾ ਪਿਆ ਜਾਂ ਕੋਈ ਕਮੀ ਆ ਤਾਂ ਸਾਰੀਆਂ ਕਮੀਆਂ ਦੂਰ ਹੋ ਜਾਣਗੀਆਂ, ਝੋਨਾ ਕਾਲਾ ਨਾਗ ਵਰਗਾ ਹੋ ਜਾਊਗਾ। ਸ਼ਾਨਦਾਰ ਰਿਜ਼ਲਟ ਆ, ਸਸਤਾ ਸੌਦਾ ਜੀ, ਘੱਟ ਖਪਤ ਦੇ ਵਿੱਚ ਤੇ ਘੱਟ ਪੈਸਿਆਂ ਦੇ ਵਿੱਚ। ਅੱਗ ਸਵਾਹ ਪਾਉਣ ਨਾਲੋਂ ਕਿਤੇ ਚੰਗਾ ਜਿਹੜੇ ਆਪਾਂ ਬਾਜ਼ਾਰੂ ਪੈਕਟ ਲੈ ਕੇ ਪਾਉਣੇ, ਉਹਨਾਂ ਨਾਲੋਂ ਕਿਤੇ ਵਧੀਆ ਇਹ ਫਾਰਮੂਲਾ ਗਾ। ਸਸਤਾ ਸੌਦਾ, ਤੁਹਾਨੂੰ ਸਸਤੇ ਦੇ ਵਿੱਚ ਸਰ ਜੂਗਾ।